ਨੇ ਪਹਿਲਾ ਪੰਜਾਬ ਤੇ ਦੂਜਾ ਬੰਗਾਲ ਕਿਉਂਕਿ ਬੰਗਾਲੀ ਲੋਕਾਂ ਦਾ ਤੇ ਪੰਜਾਬੀ ਲੋਕਾਂ ਦਾ ਇਤਿਹਾਸ ਰਿਹਾ ਹੈ ਕਿ ਜਦੋਂ ਜਦੋਂ ਜ਼ੁਲਮ ਹੋਇਆ ਇਹਨਾਂ ਲੋਕਾਂ ਨੇ ਜ਼ੁਲਮ ਦਾ ਟਾਕਰਾ ਬੜੀ ਡ੍ਰਿੜਤਾ ਦੇ ਨਾਲ ਲੜਤਾ ਦੇ ਨਾਲ ਕੀਤਾ ਅੱਜ ਤੋਂ ਕੋਈ ਘਟਨਾ ਹੈ ਅੱਜ ਭਾਈ ਅਮਰਪਾਲ ਸਿੰਘ ਦੇ ਜਾਜਰੇ ਘਰੇ ਵੀ ਰੇਡ ਹੋਈ ਆ ਉਹਦੀ ਚਾਚੀ ਨੂੰ ਗ੍ਰਿਫਤਾਰ ਕਰਕੇ ਇੱਕ ਵਾਰੀ ਉਹਦੀ ਲਗਾਤਾਰ ਤੜਕੇ ਤੋਂ ਲੈ ਕੇ ਪੁਛਗਿਚ ਕੀਤੀ ਜਾ ਰਹੀ ਆ ਅੱਜ ਇੱਕ ਵੀਸ਼ਰ ਮੱਖਰ ਸਿੰਘ ਮੁਸਾਫਰ ਦੇ ਘਰ ਵੀ ਰੇਲ ਹੋਈ ਆ ਜਣੇ ਚਾਹੇ ਸਾਡਾ ਕਿਸਾਨ ਆਗੂ ਹੋਵੇ ਚਾਹੇ ਕੋਈ ਪ੍ਰਚਾਰਕ ਹੋਵੇ ਧਰਮ ਦਾ ਚਾਹੇ ਕੋਈ ਸੰਘਰਸ਼ ਕਰਨ ਵਾਲਾ ਹੋਰ ਇਨਸਾਨ ਹੋਵੇ ਉਹਨਾਂ ਨੂੰ ਲਗਾਤਾਰ ਦੱਬਣਾ ਕਿਵੇਂ ਆ ਇਸ ਕਰਕੇ ਇਹ ਰੇਡਾਂ ਜਿਹੜੀਆਂ ਲੋਕਾਂ ਦੇ ਵਿੱਚ دہشت ਪਾਉਣ ਲਈ ਲਗਾਤਾਰ ਹੋ ਰਹੀਆਂ ਨੇ ਜਿਸ ਤਰ੍ਹਾਂ ਦੇ ਨਾਲ 80 90 ਦੇ ਜ਼ੋਰ ਦੇ ਵਿੱਚ ਸਾਡੀਆਂ ਬੀਬੀਆਂ ਦੀਆਂ ਇਸ ਦਾ ਰੋਟੀਆਂ ਜਾਂਦੀਆਂ ਰਹੀਆਂ ਜਲੀਲ ਕੀਤਾ ਜਾਂਦਾ ਇਹ ਥਾਣੇ ਤੇ ਲਿਜਾ ਕੇ ਵੱਖ-ਵੱਖ ਫਾਮਾਦਰ ਜਾ ਕੇ ਉਹੀ ਦੌਰ ਜਿਹੜਾ ਦੁਬਾਰੇ ਸ਼ੁਰੂ ਹੋ ਗਿਆ ਚਾਹੇ ਉਹ ਸੁਖਵਿੰਦਰ ਕਾਰ ਦੇ ਘਰੇ ਰੇਡ ਹੈ ਤੇ ਚਾਹੇ ਉਹ ਭਾਈ ਅਮਰਪਾਸ ਦੀ ਚਾਚੀ ਨੂੰ ਅੱਜ ਗ੍ਰਿਫਤਾਰ ਕਰਕੇ ਵੀ ਪੁੱਛਗਿੱਛ ਕੀਤੀ ਜਾ ਰਹੀ ਆ ਸੋ ਭਰਾਵੋ ਚਾਹੇ ਉਹ ਸੱਚੇ ਪੱਖੀ ਆਵੇ ਚਾਹੇ ਉਹ ਖੰਬੇ ਪੱਖੀ ਆ ਹੁਣੇ ਸਮਾ ਸੋਚਣ ਦਾ ਨਹੀਂ ਹੈਗਾ ਹੁਣੇ ਸਮਾ ਇਕੱਠੇ ਹੋ ਕੇ ਇੰਨਾ ਖਿਲਾਫ ਮੋਰਚਾ ਖੋਲਣ ਦੀ ਲੋੜ ਆ ਲੜਨ ਦੀ ਲੋੜ ਆ ਜਿੱਥੇ ਕਿਤੇ ਵੀ ਕੋਈ ਐਨਆਈ ਦੀ ਰੇਡ ਹੁੰਦੀ ਆ ਈਡੀ ਦੀ ਰੇਡ ਹੁੰਦੀ ਆ ਕੋਈ ਸੀਵੀਆਈ ਆਉਂਦੀ ਆ ਜਦੋਂ ਪਤਾ ਲੱਗਦਾ ਨਾਲ ਦੀ ਨਾਲ ਪੈਰ ਜੁੱਤੀ ਨਾ ਪਾਇਆ ਕਰੋ ਪਹੁੰਚ ਜਾ ਕਰੋ ਤੇ ਨਹੀਂ ਫਿਰ ਯਾਦ ਰੱਖਿਓ ਕੱਲੇ ਕੱਲੇ ਨੂੰ ਨਖੇੜ ਕੇ ਕੱਲੇ ਕੱਲੇ ਨੂੰ ਕੱਢ ਕੇ ਇਸ ਤਰੀਕੇ ਦੇ ਨਾਲ ਹੀ ਜੇਲਾ ਚ ਬੰਦ ਵੀ ਕਰਨਗੇ ਐਨਐਸਸੀ ਵੀ ਲਾਉਣਗੇ ਯੂਐਪੀਆਈ ਵੀ ਲਾਉਣਗੇ ਆ ਮਾੜੀ ਜੀ ਚੁੰਡੀ ਵੱਡੀ ਆ ਜਹਾੋਰ ਗਾਂਧੀ ਨੇ ਅਮਰੀਕਾ ਦੇ ਵਿੱਚ ਉਹਨੇ ਇਹ ਕਿਹਾ ਕਿ ਭਾਰਤ ਦੇ ਵਿੱਚ ਘੱਟ ਗਿਣਤੀਆਂ ਸੁਰੱਖਿਤ ਨਹੀਂ ਹੈਗੀਆਂ ਸਿੱਖਾਂ ਦੇ ਕਟੇ ਦੀ ਗੱਲ ਕੀਤੀ ਸਿੱਖਾਂ ਦੀ ਪੱਕ ਦੀ ਗੱਲ ਕੀਤੀ ਆ ਤਾਂ ਜਿੰਨੇ ਵੀ ਐਸੇ ਖੌਤੀ ਸੋ ਕਾਲ ਜਿਹੜੇ ਆਪਣੇ ਆਪ ਨੂੰ ਸਿੱਖ ਕਹਾਉਂਦੇ ਆ ਜਿਨ੍ਹਾਂ ਦੇ ਸਿਰਫ ਸਾਏ ਹੋਏ ਨੇ ਪੱਕਾ ਦੇ ਵਿੱਚ ਉਹਨਾਂ ਨੂੰ ਦੇਖੋ ਕਿਵੇਂ ਮਿਰਚਾਂ ਲੱਗੀਆਂ ਕਿਵੇਂ ਉਹਨਾਂ ਨੇ ਉੜਕਾਹ ਜਾਰ ਕੀਤੀ ਕਿਵੇਂ ਬਿਆਨ ਤਾਗਨੇ ਸ਼ੁਰੂ ਕੀਤੇ ਕਿਵੇਂ ਦਿੱਲੀ ਦੇ ਵਿੱਚ ਮਜਾਰੇ ਕਰ ਰਹੇ ਆ ਹੁਣ ਸੋਚਣ ਦੀ ਗੱਲ ਹੈ ਕਿ ਜੋ ਹਮਲੇ ਘਟਕਣਤੀਆਂ ਦੇ ਉੱਤੇ ਖਾਸ ਤੌਰ ਤੇ ਸਿੱਖਾਂ ਦੇ ਉੱਤੇ ਜਿਹੜਾ ਉਹਨਾਂ ਦੀ ਪਛਾਣ ਨੂੰ ਖਤਮ ਕਰਨ ਦੇ ਲਈ ਜਿਹੜੇ ਅੱਜ ਵੀ ਕਹਿੰਦੇ ਆ ਜਿਨ੍ਹਾਂ ਨੂੰ ਅੱਜ ਵੀ ਭੁਲੇਖਾ ਹੈ ਉਹ ਆਪ ਸੋਚ ਲਓ ਵੀ ਪਿਛਲੇ ਦਸਾਂ ਸਾਲਾਂ 'ਚ ਮੋਦੀ ਹਕੂਮਤ ਦੇ ਦੌਰਾਨ ਭਾਰਤ ਦੇ ਅੰਦਰ 14 ਗੁਰੂ ਘਰ ਢਾਏ ਗਏ ਆ ਜਿਨ੍ਹਾਂ 'ਚ ਗਿਆਨ ਗੋਦਰੀ, ਮੰਗੂ ਮੱਤ ਤੇ ਹੋਰ ਗੁਰੂ ਘਰ ਨੇ ਹਰੇਲਵੇ ਮੈਟਰੋ ਰੇਲ ਦੇ ਵਿੱਚ ਆਪਾਂ ਚੜ੍ਹਦੇ ਆ ਤੁਹਾਡੀ ਕਿਰਪਾਣ ਲਹਾ ਲਈ ਜਾਂਦੀ ਹੈ ਸਾਡੇ ਸਕੂਲਾਂ ਦੇ ਵਿੱਚ ਜਵਾਕਾਂ ਦੇ ਕੜੇ ਲਹਾ ਲੈ ਜਾਂਦੇ ਨੇ ਸਾਡੇ ਸਕੂਲਾਂ ਦੇ ਸਾਡੇ ਜਵਾਕਾਂ ਨੂੰ ਪੰਜਾਬੀ ਮਾਂ ਬੋਲੀ ਬੋਲਣ ਤੇ ਜੁਰਮਾਨੇ ਹੋ ਜਾਂਦੇ ਨੇ ਇਹ ਜਿਹੜੀਆਂ ਗੱਲਾਂ ਨੇ ਨਾ ਸਾਨੂੰ ਲੱਗਦਾ ਹਲੇ ਵਿਦਿਆ ਨੂੰ ਕੋਈ ਖਤਰਾ ਨਹੀਂ ਘੱਟ ਗਏ ਉਹਨੂੰ ਕੋਈ ਖਤਰਾ ਨਹੀਂ ਇਹ ਭਰੇ ਥਾਕ ਨੇ ਦਵਾਜ ਚੋਂ ਕੱਢ ਦਿਓ ਸੋ ਲਗਾਤਾਰ ਉਹ ਹਮਲੇ ਤੇ ਹਮਲਾ ਕਰ ਰਹੇ ਆ ਸੋ ਖੀਰ ਤੇ ਮੈਂ ਤਾਂ ਇੰਨੀ ਬੇਨਤੀ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਕਿਤੇ ਵੀ ਸਾਡੇ ਕਿਸੇ ਵੀ ਲੜਨ ਵਾਲੇ ਸੰਘਰਸ਼ ਕਰਨ ਵਾਲੇ ਇਨਸਾਨ ਦੇ ਉੱਤੇ ਕੋਈ NIA ਕੋਈ ਹੋਰ ਏਜੰਸੀ ਰੇਡ ਕਰਦੀ ਹੈ ਤਾਂ ਨਾਲ ਦੀ ਨਾਲ ਫੌਰੀ ਇਕੱਠੇ ਹੋ ਕੇ ਮੇਰਾ ਪਰਜੋਰ ਤਰੀਕੇ ਨਾਲ ਵਿਰੋਧ ਕਰੋ ਅਸਲ ਦੇ ਵਿੱਚ ਇਹ ਇਕੱਲਾ ਦਿੱਲੀ ਦੀਆਂ ਏਜੰਸੀਆਂ ਨਹੀਂ ਇਕੱਲੇ ਸੈਂਟਰ ਸਰਕਾਰ ਨਹੀਂ ਭਵੰਤ ਮਾਨ ਵੀ ਹੱਥੋਕਾ ਬਣਿਆ ਹੋਇਆ ਹੈ ਇਹ ਮਿਲੀ ਭਗਤ ਤੇਰੀ ਨਾਲ ਹੀ ਹੈ ਸਾਰਿਆਂ ਇਥੋਂ ਲਿਸਟਾ ਬਣਾ ਬਣਾ ਭੇਜਦੇ ਆ ਵੀ ਕਿਹੜੇ ਕਿਹੜੇ ਕਿਸਾਨ ਆਗੂ ਐ ਕਿਹੜੇ ਕਿਹੜੇ ਹੋਰ ਸੰਘਰਸ਼ ਕਰਨ ਵਾਲੇ ਆਗੂ ਐ ਜਿਹੜੇ ਲੋਕਾਂ ਨੂੰ ਲਾਮਬੰਦ ਕਰ ਰਿਆ ਸੰਘਰਸ਼ਾਂ ਦੇ ਰਾਹ ਪਾ ਰਹੇ ਆ ਉਹਨਾਂ ਦੀਆਂ ਲਿਸਟਾਂ ਬਣ ਕੇ ਦਿੱਲੀ ਜਾਂਦੀਆਂ ਨੇ ਉਹਦੇ ਹਿਸਾਬ ਨਾਲ ਫਿਰ ਉੱਥੋਂ ਰੈਡਾ ਹੁੰਦੀਆਂ ਨੇ ਇਹ ਸਾਰੀ ਭਰਾਵੋ ਘੌਖੜੀ ਐ ਇੱਕੋ ਹੀ ਨੇ ਸੋ ਲਗਾਤਾਰ ਸੰਘਰਸ਼ ਕਰਨ ਵਾਲੇ ਲੜਨ ਵਾਲੇ ਲੋਕਾਂ ਨੂੰ ਦਿਵਾਣ ਦੇ ਲਈ ਉਹਨਾਂ ਦੀਆਂ ਜਵਾਨਾਂ ਬੰਦ ਕਰਨ ਦੇ ਲਈ ਲੋਕਾਂ ਨੂੰ ਡਰਾਉਣ ਦੇ ਲਈ ਸਾਰੇ ਜਿਹੜੇ ਲਗਾਤਾਰ ਛਾਪੇ ਵੱਜ ਰਹੇ ਨੇ ਸੋ ਆਪਾਂ ਇਕੱਠੇ ਹੋ ਕੇ ਲਾਹ ਮੰਬਦੀ ਕਰਕੇ ਦਾ ਵਿਰੋਧ ਵੀ ਕਰਕੇ ਤੇ ਸਾਡੇ ਜਿਹੜੇ ਮੋਰਚੇ ਲੱਗੇ ਹੋਏ ਨੇ ਸ਼ੰਭੂ ਤੇ ਖਨੌਰੀ ਸਾਡੀਆਂ ਜਦੇ ਬੰਦੀਆਂ ਬੈਠੀਆਂ ਲੜ ਰਹੀਆਂ ਨੇ ਕਿਦੇ ਸੱਤਾ ਅੱਠਾਂ ਮਹੀਨਿਆਂ ਤੋਂ ਸਾਨੂੰ ਉਹਨਾਂ ਮੋਰਚਿਆਂ ਨੂੰ ਮਜ਼ਬੂਤ ਕਰਨ ਦੀ ਲੋੜ ਆ ਸਾਡਾ ਕੌਮੀ ਇਨਸਾਫ ਮੋਰਚਾ ਮਹਾਦੀ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗਿਆ ਹੋਇਆ 30 ਦੀ 35 35 ਸਾਲ ਤੋਂ ਸਜ਼ਾਾਂਵਾਂ ਪੂਰੀਆਂ ਕਰਕੇ ਵੀ ਜਿੱਲਾ ਜਬੰਦ ਨੇ ਉਹਨਾਂ ਮੋਰਚਾ ਵੀ ਸਾਡਾ ਜਾਣਦਾ ਭਰਾਵੋ ਫਰਜ਼ ਬਣਦਾ। ਸਖੀਰ ਦੇ ਉੱਤੇ ਮੈਂ 2-4 ਨਾਰੇ ਲਾਉਂਗਾ ਬੁਲੰਦ ਆਵਾਜ਼ ਦੇ ਬੱਚਾ ਉਹਨਾਂ ਦਾ ਜਵਾਬ ਦੇਣਾ ਹੈ। ਕਿਸਾਨ ਮਜ਼ਦੂਰ ਇੱਕ ਜਿੰਦਾਬਾਦ